ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਅੱਜ ਬਾਈ ਛੱਡਦੇ ਆਪਾਂ ਚਕੋਰਾਂ ਦੇ ਬੱਚਿਆਂ ਨੂੰ ਪਿੰਜਰੇ ਵਿੱਚ। ਤੇ ਪਿੰਜਰਾ ਬਾਈ ਆਪਣਾ ਤਿਆਰ ਆ, ਬਾ ਮਿੱਟੀ ਦੀ ਉਹ ਥੋੜੀ ਜਿਹੀ ਕਮੀ ਰਹਿ ਗਈ, ਜੇ ਮਿੱਟੀ ਪੈ ਜਾਂਦੀ ਤਾਂ ਵਧੀਆ ਹੁੰਦਾ। ਚਲੋ ਕੋਈ ਨਹੀਂ, ਹਲੇ ਖੇਤ ਗਿੱਲੇ ਆ, 5-10 ਦਿਨ ਵਿੱਚ ਬਾਈ ਸੁੱਕ ਜੂਗੇ ਖੇਤ, ਤੇ ਫਿਰ ਆਪਾਂ ਉਦਾਂ ਹੀ ਮਿੱਟੀ ਪਾ ਦਾਂਗੇ। ਆਏ ਨਾ 3 ਕੁ ਇੰਚ ਮਿੱਟੀ ਹੋਰ ਪੈ ਜਾਂਦੀ ਤਾਂ ਵਧੀਆ, ਤਾਂ ਆਏ ਨਾ ਮੀਂਹ ਮੂੰਹ ਵਾਲਾ ਪਾਣੀ ਫਿਰ ਅੰਦਰ ਨਹੀਂ ਆਉਂਦਾ। ਆਉਣਾ ਤਾਂ ਹੁਣ ਵੀ ਨਹੀਂ ਹੈਗਾ ਪਾਣੀ। ਤੇ ਆਪਾਂ ਨੇ ਬਾਹਰਲੀ ਸਾਈਡ ਮਿੱਟੀ ਲਾ ਦੇਣੀ ਆ, ਤੇ ਬੈਕ ਸਾਈਡ ਤੇ ਬਈ ਆਪਾਂ ਨੇ ਕੱਪੜਾ ਲਾ ਦੇਣਾ ਜਿਹੜਾ ਹਰਾ ਜਿਹਾ ਹੁੰਦਾ। ਤੇ ਹੁਣ ਪਹਿਲਾਂ ਬਾਈ ਸਫਾਈ ਕਰਦੇ ਆ ਇਹਦੀ। ਬੱਤਕਾਂ ਆਪਾਂ ਨੇ ਛੱਡਤੀਆਂ, ਤੇ ਬੱਤਕਾਂ ਨਾਲ ਬਾਈ ਇਹ ਨਾ ਕ੍ਰਾਸ ਕਰਨ ਲੱਗ ਗਈਆਂ। ਇਹ ਹੁਣ ਦੇਖਦੇ ਆ ਕਦੋਂ ਤੱਕ ਆਂਡੇ ਦਊਂਗੀਆਂ ਇਹ, ਜਾਣੀ ਕਿ ਕ੍ਰਾਸ ਕਰਨ ਲੱਗ ਗਏ ਇਹ। ਦਾਣਾ ਇਹਨਾਂ ਨੂੰ ਪਾਤਾ, ਤੇ ਪਹਿਲਾਂ ਦਾਣੇ ਦਾ ਹੀ ਕੰਮ ਨਿਬੇੜ ਦਿੰਦਾ, ਤੇ ਉਸ ਤੋਂ ਬਾਅਦ ਫਿਰ ਛੱਡਦਾ ਫਿਰ ਇਹਨਾਂ ਨੂੰ ਚੂਚਿਆਂ ਨੂੰ। ਆਹ ਜਿਹੜੇ ਤਾਂ ਡਬਲ ਐਫ ਜੀ ਆ, ਇਹਨਾਂ ਨੂੰ ਤਾਂ ਆਪਾਂ ਦੂਜਿਆਂ ਵਿੱਚ ਛੱਡ ਦੂੰਗੇ ਬਲੈਕ ਅਸਟਰਲੋਪ ਵਿੱਚ, ਕਿਉਂਕਿ ਇਹ 7-8 ਕੇ ਪੀਸ ਆ ਇਹ, ਇਹਨਾਂ ਨੂੰ ਉੱਧਰ ਹੀ ਛੱਡ ਦਾਂਗੇ। ਪਹਿਲਾਂ ਇਹਨਾਂ ਦਾ ਪਾਣੀ ਭਰ ਕੇ ਰੱਖ ਦਿੰਦੇ ਬਾਹਰ ਡੱਬਾ, ਫਿਰ ਆਏ ਨਾ ਫਿਰ ਟੂਟੀ ਆਈ ਵੀ ਆ, ਟੂਟੀ ਨੇ ਚਲੇ ਜਾਣਾ ਫਿਰ।
A few moments later.
ਦਾਣੇ ਦਾ ਬਾਈ ਨਿਬੜ ਗਿਆ, ਤੇ ਬਸ ਇਹਨਾਂ ਦਾ ਰਹਿ ਗਿਆ RIR ਦੇ। ਇਹਨਾਂ ਨੂੰ ਪਹਿਲਾਂ ਆਪਾਂ ਨੇ ਬਾਹਰ ਗੁੱਲੀ ਡੰਡਾ ਵਗੈਰਾ ਪਾਉਣਾ, ਤੇ ਉਸ ਤੋਂ ਬਾਅਦ ਫਿਰ ਰਹਿ ਜਾਊਗਾ ਬਾਈ ਬਲੈਕ ਅਸਟਰਲੋਪ ਦਾ। ਬਾਕੀ ਦਾਣਾ ਪੈ ਗਿਆ ਆਪਣਾ। ਬੱਦਲ ਬਾਈ ਬਹੁਤ ਆਇਆ ਵਾ, ਮੀਂਹ ਹੁਣ ਦੇਖਦੇ ਆ। ਬਾਕੀ ਸਵੇਰ 5 ਕੁ ਵਜੇ ਬਾਈ ਥੋੜਾ ਜਿਹਾ ਮੀਂਹ ਪਿਆ ਸੀਗਾ, ਤੇ ਹੁਣ ਵੀ ਮਾੜੇ ਮਾੜੇ ਕਿਣੀਆਂ ਆ ਗਈਆਂ। ਚਲੋ ਆਪਾਂ ਪਹਿਲਾਂ ਹੁਣ ਇਹਨਾਂ ਨੂੰ ਆਦੇ ਗੁੱਲੀ ਡੰਡਾ ਆਪਾਂ ਥੈਲਾ ਰੱਖਿਆ ਹੋਇਆ, ਇਹ ਛੱਡ ਦਿੰਨੇ ਆ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਛੱਡ ਦਿੰਨੇ ਆ। ਫੀਡ ਵਿੱਚ ਆਪਾਂ ਬਾਈ ਪਾਉਂਦੇ ਨਹੀਂ ਹੈਗੇ, ਕਿਉਂਕਿ ਇਹਦੇ ਵਿੱਚ ਨਾ ਬਹੁਤ ਡੱਕੇ ਡੋਲੇ ਜਿਹੇ ਬਹੁਤ ਆ। ਫਿਰ ਆਪਾਂ ਬਾਹਰ ਛੱਡ ਦਿੰਦੇ, ਫਿਰ ਉਹਦੇ ਤੇ ਚੁੱਕ ਲੈਂਦੇ ਆ। ਚਾਰ ਪੰਜ ਆਪਾਂ ਡੱਬੇ ਬਾਈ ਛੱਡ ਦਿੰਦੇ ਇਹਨਾਂ ਨੂੰ। ਲੈ, ਹੁਣ ਛੱਡ ਦਿਆਂ ਇਹਨਾਂ ਨੂੰ।
ਤੇ ਇੰਨੇ ਬਾਈ ਇਹ ਚੁਗੀ ਜਾਣਗੇ, ਫਿਰ ਮੈਂ ਇੰਨੇ ਨੂੰ ਪਿੰਜਰਾ ਬਾਈ ਅੰਦਰ ਤੇ ਸਾਫ਼ ਕਰ ਦਵਾਂ ਚੰਗੀ ਤਰ੍ਹਾਂ। ਕੋਈ ਹੋ ਰਹਿੰਦਾ ਅੰਦਰ ਦਾ, ਬਾਕੀ ਦਾ ਤਾਂ ਨਹੀਂ ਤਾਂ ਸਾਰੇ ਹੀ ਆ ਜਾਂਦੇ ਤਕਰੀਬਨ ਬਾਹਰ। ਹੁਣ ਥੋੜ੍ਹਾ ਜਿਹਾ ਕੈਲਸ਼ੀਅਮ ਪਾਈਏ ਬਾਈ ਇਹਨਾਂ ਨੂੰ, ਹੁਣ ਛੱਡੀਏ ਥੋੜ੍ਹਾ ਜਿਹਾ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਫੰਗ ਝੜਨ ਲੱਗ ਗਿਆ। ਦੇਖ, ਮੈਂ ਵੀ ਕੱਲ੍ਹ ਦੇਖਿਆ ਵੀ ਫੰਗ ਝੜਦੇ ਇਹਨਾਂ ਦੇ ਹੁਣ। ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਕੈਲਸ਼ੀਅਮ ਪਾਈਏ ਤੇ ਨਾਲ ਮਲਟੀਵਿਟਾਮਿਨ ਛੱਡੀਏ। ਉੱਦਾਂ ਨਹੀਂ ਹੈ ਖਾਂਦੇ ਹੈਗੇ ਵੀ ਪੂੰਛਾਂ ਪਾਂਛਾਂ ਖਾਂਦੇ ਆ। ਇਹ ਲੋ, ਪੂੰਛਾਂ ਐਨ ਬਿਲਕੁਲ ਸਹੀ ਆ ਇਹਨਾਂ ਦੀਆਂ, ਕਿਸੇ ਦੇ ਖੰਭ ਨਹੀਂ ਹੈਗੇ, ਵੈਸੇ ਹੀ ਝੜ ਰਹੇ ਆ। ਲਓ ਜੀ ਬਾਈ, ਆਪਾਂ ਨੇ ਸਾਫ਼ ਕਰਤਾ ਐਨ ਚੰਗੀ ਤਰ੍ਹਾਂ। ਤੇ ਹੁਣ ਬਾਈ ਬੈਕ ਸਾਈਡ ਤੇ ਲਾਉਣਾ ਆਪਾਂ ਨੇ ਹਰਾ ਕੱਪੜਾ। ਐ ਨਾ ਜਿਹੜੇ ਆਪ ਤੇ ਪਾਣੀ ਗਿਰੂਗਾ ਹਵਾ ਹੁਵਾ ਨਾਲ ਨਾ, ਫਿਰ ਅੰਦਰ ਨਹੀਂ ਜਾਊਗੀ ਬਾਛੜ, ਫਿਰ ਬਾਹਰ ਹੀ ਗਿਰੀ ਜਾਊਗਾ। ਤੇ ਪਹਿਲਾਂ ਮਿੱਟੀ ਲਾ ਦੇਵਾਂ, ਉਸ ਤੋਂ ਬਾਅਦ ਫਿਰ ਹਰਾ ਕੱਪੜਾ ਲਾਉਣਾ। ਬਾਈ ਮਿੱਟੀ ਵੀ ਆਪਣੀ ਲੱਗ ਗਈ, ਚਾਰੇ ਪਾਸੇ ਆਪਾਂ ਨੇ ਬਾਹਰਲੀ ਸਾਈਡ ਮਿੱਟੀ ਲਾਤੀ। ਤੇ ਹੁਣ ਬਾਈ ਕੱਪੜਾ ਲਾਉਨੇ ਆ। ਤੇ ਕੱਪੜਾ ਆਪਣੇ ਬਾ ਉਹ ਪਿਆ ਬਾਈ, ਉਹ ਲਾਸਟ ਵਿੱਚ ਨਾ, ਉਹ ਆਪਣੇ ਬਾ ਫਾਲਤੂ ਆ। ਇੱਕ ਤਾਂ ਆਹ ਆਪਣੇ ਇੱਧਰ ਲਾਇਆ ਵਾ ਕੂਲਰ ਉੱਪਰ, ਇੱਕ ਉਹ ਅੱਗੇ ਵਾਲਾ, ਉਹ ਲਾ ਦਿੰਦੇ ਆ। ਕੱਪੜਾ ਲਾ ਕੇ ਫਿਰ ਆਪਾਂ ਇਹਨਾਂ ਨੂੰ ਬੰਦ ਕਰ ਦੂੰਗੇ ਬੜਿਆਂ ਨੂੰ, RIR ਨੂੰ। ਆਏ ਨਾ ਫਿਰ ਇਹ ਅੰਦਰ ਵੜ ਜਾਂਦੇ, ਸਟੋਰ ਵਿੱਚ ਵੜ ਜਾਂਦੇ ਆ। ਫਿਰ ਇਹਨਾਂ ਨੂੰ ਬੰਦ ਕਰਕੇ ਫਿਰ ਆਪਾਂ ਆਰਾਮ ਨਾਲ ਫਿਰ ਛੱਡਦੇ ਆ ਇਹਨਾਂ ਨੂੰ। ਤੇ ਇੱਧਰ ਬਾਈ ਮਸ਼ੀਨ ਵਿੱਚ ਜਿਹੜੇ ਆਪਾਂ ਨੇ ਚਕੋਰਾਂ ਦੇ ਆਂਡੇ ਲਾਏ ਹੋਏ ਸੀਗੇ ਤਕਰੀਬਨ 4 ਤਰੀਕ ਦੇ, ਤੇ ਉਹਨਾਂ ਵਿੱਚੋਂ ਬਾਈ ਬੱਚੇ ਨਿਕਲਣੇ ਸ਼ੁਰੂ ਹੋ ਗਏ। ਆਹ ਦੇਖੋ, ਆਹ ਦੇਖ, ਇਹਨਾਂ ਨੂੰ ਆਪਾਂ ਨਾ ਪਹਿਲਾਂ ਛੱਡ ਕੇ ਬੱਚੇ ਫਿਰ ਕਰਦੇ ਆਂ, ਆਂਡੇ ਥੱਲੇ ਤਾਰਦੇ ਆਂ। ਤੇ ਆਹ ਬਾਈ ਜੈਪਨੀਜ਼ ਬੈਂਟਮ ਵਾਲਾ, ਇਹਨੂੰ ਆਪਾਂ ਕੱਢ ਦਿੰਨੇ ਆ, ਇਹਦੇ ਵਿੱਚੋਂ ਬੱਚਾ ਨਹੀਂ ਨਿਕਲਣਾ ਹੈਗਾ, ਇਹ ਹੋ ਗਿਆ ਖਰਾਬ। ਪਹਿਲਾਂ ਹੁਣ ਆਪਾਂ ਟਰੇ ਉੱਪਰ ਚੱਕ ਕੇ ਥੱਲੇ ਬਟੇਰਾਂ ਦੇ ਵੀ ਦੇਖ ਲੈਂਦੇ ਕਿੰਨੇ ਕੁ ਨਿਕਲੇ ਹੋਏ ਆ ਬੱਚੇ। ਫਿਲਹਾਲ ਤਾਂ ਇੱਕੋ ਦਿਖਦਾ, ਸ਼ਾਇਦ ਉਧਰ ਨਾ ਹੋਵੇ। ਹਾਂ, ਉਹ ਘੁੰਮ ਰਿਹਾ ਇੱਕ, ਉਹ ਦੋ ਆ, ਤਿੰਨ ਨਿਕਲੇ ਹੋਏ ਆ ਹੋਰ।
ਲਓ ਵੀ ਦੋਸਤੋ, ਲੱਗ ਗਈ ਆਪਣੀ ਹਰੀ ਜਾਲੀ। ਜਾਲੀ ਕਹਿ ਲਓ ਚਾਹੇ ਕੱਪੜਾ ਕਹਿ ਲਓ, ਆਪਾਂ ਨੇ ਚੰਗੀ ਤਰ੍ਹਾਂ ਲਾ ਕੇ ਨਾ ਬਾਈ, ਤੇ ਇੱਧਰ ਰੱਸੀ ਵੀ ਲਾਤੀ ਨਾਲ, ਐਨ ਹਵਾ ਚ ਉਡੂਗੇ ਨਹੀਂ। ਫਿਰ ਲਾ ਦਾਂਗੇ ਚਲੋ ਨਾ, ਫਿਰ ਪਿੰਜਰੇ ਨੂੰ ਪੇਂਟ ਵੀ ਕਰਨਾ, ਪੇਂਟ ਤੋਂ ਬਾਅਦ ਫਿਰ ਨਵਾਂ ਕੱਪੜਾ ਲਿਆ ਕੇ ਆਪਾਂ ਲਾ ਦਾਂਗੇ। ਪਿੱਛੇ ਸਾਰਾ ਆ ਗਿਆ ਤੇ ਇੱਕ ਸਾਈਡ ਇੱਧਰ ਤੱਕ ਵੀ ਆ ਗਿਆ। ਲਓ ਵੀ ਦੋਸਤੋ, ਬੱਚੇ ਆਪਾਂ ਨੇ ਛੱਡਤੇ ਤੇ ਹੁਣ ਪਾਣੀ ਰੱਖ ਦਈਏ। ਤੇ ਅੱਜ ਆਪਾਂ ਨੇ ਉਹਨਾਂ ਨੂੰ ਦਾਣਾ ਵੀ ਨਹੀਂ ਪਾਇਆ, ਤੇ ਨਾਲੇ ਆਪਾਂ ਦਾਣਾ ਪਾ ਦਿੰਦੇ ਹਾਂ। ਹਾਲੇ ਤਾਂ ਉਹ ਇਕੱਠੇ ਜਿਹੇ ਹੋਈ ਬੈਠੇ ਆ, ਡਰਦੇ ਆ ਹਾਲੇ। ਹਾਂ, ਤਾਂ ਉਹ ਇਕੱਠੇ ਜਿਹੇ ਹੋਈ ਜਾਂਦੇ ਆ। ਤੇ ਨਵੀਂ ਜਗ੍ਹਾ ਆਇਆ ਨਾ ਹੁਣ। ਮੈਂ ਫਿਰ ਜੈਪਨੀਜ਼ ਬੈਂਟਮ ਵੀ ਇੱਥੇ ਹੀ ਛੱਡਤੇ, ਮੈਂ ਕਿਹਾ ਚਲੋ ਕੋਈ ਨਹੀਂ, ਘੁੰਮੀ ਜਾਣਗੇ। ਲਓ ਪਾਣੀ ਆਪਾਂ ਇਹਨਾਂ ਦਾ ਰੱਖ ਦਿੰਨੇ ਆ ਉਰੇ। ਤੇ ਹੁਣ ਦਾਣਾ ਪਾ ਦਿੰਨੇ ਆਪਾਂ। ਦਾਣਾ ਹਾਲੇ ਉਹੀ ਢੱਕਣ ਦੇ ਵਿੱਚੇ ਪਾ ਦਿੰਨੇ ਆ, ਤੇ ਕੱਲ੍ਹ ਤੇ ਫਿਰ ਆਪਾਂ ਰੱਖ ਦਾਂਗੇ ਇਹਨਾਂ ਦਾ ਫੀਡਰ।
ਤੇ RIR ਆਪਾਂ ਨੇ ਬਾਈ ਬੰਦ ਕਰਤੇ ਸੀਗੇ ਤੇ ਡਬਲ FG ਆਪਾਂ ਨੇ ਛੱਡਤੇ ਸੀਗੇ। ਇਹ ਤਾਂ ਹੁਣ ਸਾਰਾ ਦਿਨ ਘੁੰਮੀ ਜਾਂਦੇ ਆ, ਇਹਨਾਂ ਨੂੰ ਨਹੀਂ ਆਪਾਂ ਬੰਦ ਕਰਦੇ ਹੈਗੇ, ਇਹ ਘੁੰਮੀ ਜਾਂਦੇ ਆ। ਬੱਤਖਾਂ ਦੇਖਦੇ ਆ ਹੁਣ ਨਵੇਂ ਜਾਨਵਰ ਆ ਗਏ ਹੋਰ।
ਲਓ ਦਾਣਾ ਖਾ ਲਓ। ਇੱਕ ਡਬਲ FG ਵੀ ਆ ਗਿਆ ਨਾਲ, ਇਹਨੂੰ ਮੈਂ ਕੱਢ ਕੇ ਉੱਧਰ ਛੱਡਣਾ ਏ ਦੂਜਿਆਂ ਪਾਸੇ। ਤੇ ਹੋ ਜਾਣਾ ਇਹਨਾਂ ਨੇ ਸੈੱਟ ਅੱਧੇ ਘੰਟੇ ਤੱਕ, ਘੁੰਮਣ ਲੱਗ ਜਾਣਾ ਸਾਰੇ। ਹੁਣ ਡਬਲ FG ਚੱਕ ਲਈਏ, ਇਹ ਆਪਾਂ ਨੇ ਉੱਧਰ ਛੱਡਣਾ।
ਲਓ ਵੀ ਇਹਨਾਂ ਨੂੰ ਵੀ ਛੱਡ ਦਿੰਦੇ ਆ। ਓਹੋ ਓਹੋ ਓਹੋ। ਲਓ ਜੀ ਬਾਈ, ਬਾਲਟੀ ਵਿੱਚ ਪਾ ਲਏ ਮੈਂ। ਹਟ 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 ਹਟ। ਇਹਨਾਂ ਨੂੰ ਲੱਗਿਆ ਵੀ ਬਾਲਟੀ 'ਚ ਦਾਣਾ ਹੀ ਆ ਗਿਆ। ਹਟ ਹਟ। ਚਲੋ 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 ਚਲੋ, ਤੁਹਾਡੇ ਕੰਮ ਦੀ ਕੋਈ ਚੀਜ਼ ਨਹੀਂ ਹੈਗੀ।
ਲਓ ਜੀ ਬਾਈ, ਹੁਣ ਘੁੰਮੋ ਆਪਣੇ ਦੋਸਤਾਂ ਨਾਲ।
ਸਾਰੇ ਕਾਲੇ ਕਾਲੇ ਇਕੱਠੇ ਕਰਤੇ ਆਪਾਂ ਨੇ। ਤੇ ਇਹਨਾਂ ਦਾ ਪਾਣੀ ਵੀ ਬਾਈ ਖਤਮ ਹੋ ਗਿਆ। ਮੈਂ ਬਸ ਪਾਣੀ ਇੰਨਾ ਕੁ ਪਾਉਣਾ ਜਿੰਨਾ ਕੁ ਇਹ ਪੀ ਲੈਂਦੇ ਆ, ਨਹੀਂ ਤਾਂ ਬੱਤਖਾਂ ਉਹ ਕਰ ਦਿੰਦੀਆਂ ਕੰਮ, ਸਾਰਾ ਕੰਮ ਖਰਾਬ ਕਰ ਦਿੰਦੀਆਂ ਇਹ। ਕੋਈ ਨਹੀਂ, ਬੱਤਖਾਂ ਨੂੰ ਬਾਈ ਕੱਲ੍ਹ ਨੂੰ ਛੱਡੂਗੇ ਆਪਾਂ, ਅੱਜ ਦਾ ਦਿਨ ਆਪਾਂ ਰਹਿਣ ਦਿੰਦੇ ਇਹਨਾਂ ਨੂੰ। ਤੇ ਇਹਨਾਂ ਨੂੰ ਆਪਾਂ ਕੱਲ੍ਹ ਨੂੰ ਛੱਡ ਦਾਂਗੇ। ਇੱਕ ਆਹ ਵੜ ਗਿਆ ਇੱਧਰ ਆ ਕੇ। ਹੋ ਗਏ ਮਿਕਸ ਵਿੱਚ। ਚਲੋ ਠੀਕ ਆ, ਇਹਨਾਂ ਦਾ ਸਿਸਟਮ ਇੱਥੇ ਆ। ਆ ਵੀ ਫਿਰ ਆਪਾਂ ਨੇ ਨਾ ਹੋ ਜਾਣੇ ਆਪਣੇ ਤਿਆਰ 2 ਕੁ ਮਹੀਨੇ ਤੱਕ, ਫਿਰ ਆਪਾਂ ਇਹਨਾਂ ਨੂੰ ਸੇਲ ਕਰ ਦਾਂਗੇ। ਤੇ ਆਹ ਜਾਲ ਜਿਹੜਾ ਖੋਲ ਦੂੰਗੇ, ਫਿਰ ਜਗ੍ਹਾ ਖੁੱਲ ਜੂਗੀ ਨਾ। ਬਸ 2 ਮਹੀਨੇ ਤੱਕ ਤਾਂ ਆਪਾਂ ਨੇ ਆ ਵੀ ਉੱਧਰ ਪਹੁੰਚਾ ਦੇਣੇ ਆ। ਕਿਉਂਕਿ 2, 2.25 ਮਹੀਨੇ ਦੇ ਹੋ ਗਏ ਇਹ, ਇਹਨਾਂ ਨੂੰ ਫਿਰ ਆਪਾਂ ਨੇ ਦੂਜੇ farm 'ਚ ਪਹੁੰਚਾ ਦੇਣਾ। ਤੇ ਆਪਣਾ farm ਖਾਲੀ ਆ, ਫਿਰ ਆਪਾਂ ਡਬਲ FG ਪਾਵਾਂਗੇ। ਲੋ ਵੀ ਦੋਸਤੋ, ਕੰਮ ਆਪਣਾ ਨਿਬੜ ਗਿਆ ਤੇ ਹੋ ਗਏ ਆਪਾਂ ਵਿਹਲੇ। ਤੇ ਹੁਣ ਬਾਈ ਕਰਦੇ ਆਂ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।